ਹਾਂਜੀ ਦੋਸਤੋ, ਜਿਹੜੀ ਮੈਂ ਅੱਜ ਤੁਹਾਨੂੰ ਖ਼ਬਰ ਦੱਸਣ ਲੱਗਾ ਆ, ਇਹ ਖ਼ਬਰ ਬਹੁਤ ਮਾੜੀ ਆ, ਇਹ ਖ਼ਬਰ ਬਹੁਤ ਮੰਦਭਾਗੀ ਆ, ਪਰ ਉਹਨਾਂ ਲੋਕਾਂ ਲਈ ਮਾੜੀ ਆ, ਇਹ ਲ- ਉਹਨਾਂ ਲੋਕਾਂ ਲਈ ਖ਼ਬਰ ਮਾੜੀ ਆ ਭਾਈ ਜਿਹੜੀਆਂ ਪੰਜਾਬ ਦੀਆਂ ਵਿਰੋਧੀ ਤਾਕਤਾਂ, ਕਿਉਂਕਿ ਇਸ ਖ਼ਬਰ ਦੇ ਨਾਲ ਪੰਜਾਬ ਦੀ ਨੌਜਵਾਨੀ ਨੇ ਬਚਣਾ, ਪੰਜਾਬ ਦੇ ਯੂਥ ਨੇ ਬਚਣਾ। ਸੋ ਅੱਜ ਜਿਹੜਾ ਤੀਜੇ ਸਾਲ ਉਪਰਾਲਾ ਹੋ ਰਿਹਾ ਆ ਸਪਰਾਵਾਂ ਪਿੰਡ ਦੇ ਵੀਰਾਂ ਵੱਲੋਂ, ਨਾਲ ਆਪਣੇ ਸਤਨਾਮ ਭਰਾ ਹੁਣੀ, ਲਾਡੀ ਭਰਾ ਹੁਣੀ, ਇੱਧਰ ਸਨੀ ਭਾ ਹੁਣੀ, ਸਾਰੇ ਆਪਣੇ, ਤੇ ਇੱਕ ਬੰਦਾ ਜਿਹੜਾ ਤੁਸੀਂ ਆਪ ਪਛਾਣਨਾ ਵੀਡੀਓ 'ਚ, ਉਹਦਾ ਮੈਂ ਨਾਂ ਨਹੀਂ ਲੈਣਾ, ਇੱਕ ਨਾਮਵਰ ਚਿਹਰਾ ਜਿਹੜਾ, ਚਲੋ ਨਾਮਵਰ ਸਾਰੇ ਭਰਾ ਆ, ਪਰ ਉਹ ਥੋੜਾ ਬੜਾ ਹੀ ਨਾਮਵਰ ਆ। ਸੋ ਉਸ ਵੀਰ ਨਾਲ ਵੀ ਗੱਲਬਾਤ ਕਰਦੇ ਆ ਤੇ ਸਾਰੇ ਵੀਰ ਆਪਣੇ ਮਿਹਨਤ ਕਰਦੇ ਆ ਵੀ ਅ, ਅੱਜ ਟੂਰਨਾਮੈਂਟ ਦੀ ਜਿਹੜੀ ਅਨਾਉਂਸਮੈਂਟ ਕਰਨ ਲੱਗੇ ਆ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ।
ਅ, ਸਰਪੰਚ ਸਾਹਿਬ, ਅ, ਤੀਜੇ ਸਾਲ ਇਹ ਉਪਰਾਲਾ ਕਰਨ ਲੱਗੇ ਆ।
ਬਿਲਕੁਲ ਜੀ।
ਤੇ ਦਿਨੋਂ ਦਿਨ ਤੁਸੀਂ ਜਿਹੜੀਆਂ ਪਲਾਂਘਾਂ ਉਹ ਵਾਧੇ ਹੀ ਪੁੱਟਣ ਡਏ ਆ ਜੋ, ਕਿਉਂਕਿ ਮੈਂ ਤੁਹਾਡਾ ਪੋਸਟਰ ਪੜ੍ਹਿਆ ਹਨਾ। ਵੀਰ ਇੱਕ ਮਿੰਟ ਪੋਸਟਰ ਦਿਖਾ ਲਈ। ਆਹ ਦੇਖੋ ਜੀ, kabaddi ਦਾ ਟੂਰਨਾਮੈਂਟ ਆ, ਤੀਜੇ ਸਾਲ 'ਚ ਪਹੁੰਚ ਗਿਆ ਜੀ। ਇਹ ਟੂਰਨਾਮੈਂਟ ਦੀ ਉਮਰ ਜਿਹੜੀ ਤਿੰਨ ਸਾਲ ਹੋ ਗਈ ਆ ਤੇ ਅੱਜ ਵੀਰ ਹੋਣਾ ਨੇ ਦੱਸਣਾ ਆਪਾਂ ਨੂੰ ਵੀ ਇਹਦੇ ਵਿੱਚ ਆਪਾਂ ਕੀ ਕੀ ਐਲਾਨ ਕਰਨੇ ਆ, ਕੀ ਕੀ ਨਵੀਆਂ ਚੀਜ਼ਾਂ ਪਿਛਲੇ ਸਾਲ ਨਾਲੋਂ ਵੱਧ ਐਡ ਕੀਤੀਆਂ, ਕਿਉਂਕਿ ਪਰਮਾਤਮਾ ਜਦੋਂ ਨਾ ਤੁਸੀਂ ਚੰਗੀਆਂ ਚੀਜ਼ਾਂ ਕਰਦੇ ਆ, ਤੁਹਾਨੂੰ ਗਾਂਹ ਵਧਾਉਂਦਾ ਜਾਂਦਾ, ਤੁਹਾਨੂੰ ਹਿੰਮਤ ਦਿੰਦਾ ਜਾਂਦਾ, ਤੁਹਾਡੇ ਨਾਲ ਭਰਾ ਵਧੀਆ ਜੋੜਦਾ ਜਾਂਦਾ ਜਿਹੜੇ ਤੁਹਾਡੀ ਬਾਂਹ ਫੜਦੇ ਆ, ਤੇ ਤੁਸੀਂ ਇਸ ਚੰਗੇ ਉਪਰਾਲਿਆਂ ਨੂੰ ਜਿਹੜਾ ਅੱਗੇ ਲੈ ਕੇ ਆਉਂਦੇ ਆ ਭਾਈ, ਇਸ ਚੀਜ਼ ਨੇ ਸਾਡੇ ਪੰਜਾਬ ਦੀ ਜਿਹੜੀ ਨੌਜਵਾਨੀ ਬਚਾਉਣੀ ਆ। ਸਰਪੰਚ ਸਾਹਿਬ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ, ਆਪਣੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ। ਅਹ ਭਾਜੀ ਕੀ ਕੀ ਮੈਂ ਪੜ੍ਹ ਕੇ ਨਹੀਂ ਸੁਣਾਉਣਾ, ਕੀ ਕੀ ਐਤਕੀ ਮਤਲਬ ਤੁਸੀਂ ਜ਼ਿਆਦਾ ਕਰ ਰਹੇ ਪਿਛਲੇ ਸਾਲ ਨਾਲੋਂ?
ਬਿਲਕੁਲ ਭਾਜੀ, ਅਸੀਂ ਇਹ ਤੀਜਾ ਸਾਡਾ ਜਿਹੜਾ kabaddi cup ਆ, ਇਹ ਇਹਦੇ ਵਿੱਚ ਅੱਠ ਕਲੱਬਾਂ ਹੋਣਗੀਆਂ ਜੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਇਹਦੀ ਮੈਨੇਜਮੈਂਟ ਅਸੀਂ ਕੀਤੀ ਆ। ਸਾਡੇ ਜਿੰਨੇ ਵੀ ਸਤਿਕਾਰਯੋਗ ਸੱਜਣ ਆ, ਪਿੰਡ ਵਾਸੀ ਆ, ਚਾਹੇ ਸਾਡੇ ਆਂਢ ਗੁਆਂਢ ਦੇ ਆ, ਐਨ ਆਰ ਆਈ ਵੀਰ ਆ, ਉਹਨਾਂ ਦਾ ਬੜਾ ਸਹਿਯੋਗ ਆ, ਕਿਉਂਕਿ ਪਹਿਲੇ ਦੋ ਸਾਲ ਅਸੀਂ ਕਰਾਇਆ, ਹੁਣ ਜਿਹੜਾ ਤੀਜੇ ਸਾਲ ਹੈ ਬਹੁਤ ਹੀ ਦੇਖਣਯੋਗ ਆ। ਇਸ ਦੇ ਵਿੱਚ ਇਨਾਮ ਵੀ ਬਹੁਤ ਤਰ੍ਹਾਂ ਦੇ ਅਸੀਂ ਰੱਖੇ ਆ, ਜਿਹਦੇ ਵਿੱਚ ਅਸੀਂ ਚਾਰ ਸੋਨੇ ਦੀਆਂ ਰਿੰਗ ਆ ਜੀ, ਇੱਕ ਗੋਲਡ ਦੀ ਚੈਨ ਆ।
ਇਹ ਸੋਨੇ ਦੀਆਂ ਰਿੰਗ ਕਿਹਨੂੰ ਦੇਣੀ ਆ? ਬੈਸਟ ਨੂੰ?
ਇਹ ਇਹ ਬੈਸਟ ਰੇਡਰ ਜਾਫੀ ਨੂੰ ਆ ਦੋ ਜੀ, ਤੇ ਇੱਕ ਦੇਣੀ ਆ ਜੀ ਸਾਬੀ ਭਲਵਾਨ ਭੋਡੇ ਸਪਰਾਵਾਂ, ਇੱਕ ਵਿਨੇ ਥਿਗਲੀ kabaddi ਪਲੇਅਰ ਆ ਉਹਨੂੰ ਦੇਣੀ ਆ, ਤੇ ਇੱਕ ਕਿਰਨ ਮੁੰਡਾ ਆ ਜੀ ਪੰਜਾਬ ਪੁਲਿਸ ਤੋਂ, ਸਰਹਾਲੀ ਕਲੱਬ 'ਚ ਖੇਡਦਾ, ਜੰਡ ਸਪੋਰਟਸ ਕਲੱਬ ਸਰਹਾਲੀ, ਉਹਦੇ ਵਿੱਚ kabaddi ਖੇਡਦਾ, ਉਹਨੂੰ ਸੋਨੇ ਦੀ ਚੈਨ ਨਾਲ ਜਿਹੜਾ ਅਸੀਂ ਵਿਸ਼ੇਸ਼ ਸਨਮਾਨਿਤ ਕਰ ਰਹੇ ਹਾਂ।
ਤੇ ਆਪਣੇ ਭਾਜੀ ਅਹ ਮੈਂ ਸ਼ੁਰੂਆਤ ਵਿੱਚ ਹੀ ਕਹਿ ਦਵਾਂ, ਨਹੀਂ ਤਾਂ ਬਾਅਦ ਚੋਂ ਕਹਿੰਦੇ ਹੁੰਦੇ ਆ, ਆਪਣੇ ਜਿਹੜੇ ਮੇਨ ਸਪਾਂਸਰ ਆ ਉਹਨਾਂ ਵੀਰਾਂ ਦੇ, ਚਲੋ ਸਪਾਂਸਰ ਬਹੁਤ ਬੰਦੇ ਹੋਣੇ ਆ, ਪਰ ਜਿੱਦਾਂ ਆਪਾਂ ਪਹਿਲੀ ਵੀਡੀਓ ਆਪਣੀ, ਇਹਦੇ ਵਿੱਚ ਆਪਾਂ ਪਹਿਲ ਦੇ ਆਧਾਰ ਤੇ ਕਿਹੜੇ ਵੀਰਾਂ ਦੇ ਅਹ, ਤੁਹਾਨੂੰ ਹਜੇ ਤਾਈਂ ਵੱਲ ਥਾਪੜਾ ਆ ਚੁੱਕਿਆ ਬਈ ਸਰਪੰਚਾ ਚੱਕ ਦੇ ਕੰਮ ਨੂੰ?
ਹਾਂਜੀ, ਉਹ ਹਾਂਜੀ ਬਿਲਕੁਲ ਜੀ। ਹਾਂਜੀ, ਤੇ ਹਾਂਜੀ ਬਿਲਕੁਲ ਜੀ ਬਿਲਕੁਲ। ਤੁਹਾਨੂੰ ਪਤਾ ਸਭ ਤੋਂ ਵੱਡਾ ਸਹਿਯੋਗ ਪਿੰਡ ਦੇ ਵਿੱਚ ਕੋਈ ਵੀ ਕੰਮ ਆ, ਮੇਰੇ ਹਿਸਾਬ ਨਾਲ ਪੂਰੇ ਪੰਜਾਬ 'ਚ ਹੀ ਜਿੰਨੇ ਵੀ ਕੰਮ ਹੁੰਦੇ ਆ, ਸਭ ਤੋਂ ਵੱਡਾ ਸਹਿਯੋਗ ਐਨ ਆਰ I ਵੀਰਾਂ ਦਾ ਮੰਨਿਆ ਜਾਂਦਾ, ਤੇ ਜਿਨ੍ਹਾਂ ਵਿੱਚੋਂ ਸਾਡੇ ਰਵਿੰਦਰ ਸਿੰਘ ਪਵਾਰ ਜੀ ਯੂਕੇ, ਉਹਨਾਂ ਦਾ ਬੜਾ ਵੱਡਾ ਸਹਿਯੋਗ ਆ।
ਉਹ ਪਿਛਲੇ ਸਾਲ ਵੀ ਨਾਲ ਥੰਮ ਵਾਂਗੂ ਖੜੇ ਸੀ।
ਹਾਂਜੀ ਬਿਲਕੁਲ ਜੀ, ਇਸ ਵਾਰ ਵੀ ਪਾਲਾ ਲੰਬੜ ਜੀ ਕੈਨੇਡਾ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਆ ਜੀ। ਤੇ ਸਾਡੇ ਚਾਚਾ ਜੀ ਆਏ ਨੇ, ਇੱਥੇ ਹੀ ਆ, ਇੰਡੀਆ ਆਏ ਹੋਏ ਨੇ, ਸਰਦਾਰ ਦਰਸ਼ਨ ਸਿੰਘ ਸਪਰਾ ਕੈਨੇਡਾ, ਉਹਨਾਂ ਦਾ ਵੀ ਬੜਾ ਵੱਡਾ ਸਹਿਯੋਗ ਆ। ਤੇ ਸਾਡੇ ਵੀਰ ਜਿਹੜੇ ਪਿਛਲੇ ਕੱਪ ਦੇ ਵਿੱਚ ਨਾਲ ਸੀ, ਦੋ ਤਿੰਨ ਮੁੰਡੇ ਉਹ ਬਾਹਰ ਚਲੇ ਗਏ ਆ, ਰਾਹੁਲ ਕੈਨੇਡਾ, ਅਮਿਤ ਕੈਨੇਡਾ, ਇਹ ਅਮਨ ਕੈਨੇਡਾ, ਗੁਰਜੀਤ ਸਿੰਘ ਇਟਲੀ, ਤੇ ਬਾਕੀ ਹੋਰ ਵੀ ਬਹੁਤ ਸਾਰੇ ਵੀਰ ਜਿਹੜੇ ਸਾਡੇ ਜਿਨ੍ਹਾਂ ਦਾ ਬਹੁਤ ਸਹਿਯੋਗ ਸਾਨੂੰ, ਲਾਡੀ ਸਪਰਾ ਇਟਲੀ ਤੋਂ, ਉਹਨਾਂ ਵੀਰਾਂ ਦਾ ਵੀ ਬੜਾ ਸਹਿਯੋਗ ਆ ਰਿਹਾ। ਬਾਕੀ ਹੋਰ ਵੀ ਵੀਰਾਂ ਦਾ ਸਹਿਯੋਗ ਆ ਰਿਹਾ। ਆਲ ਓਵਰ ਪਿੰਡ ਦਾ ਤਾਂ ਸਹਿਯੋਗ ਹੈਗਾ ਹੀ ਹੈਗਾ, ਜਿਹੜੇ ਲਾਗੇ ਛਾਗੇ ਦੇ ਗਵਾਂਢੀ ਪਿੰਡ ਆ ਸਾਡਾ, ਉਹਨਾਂ ਦਾ ਵੀ ਬੜਾ ਸਾਨੂੰ ਜਿਹੜਾ ਸਹਿਯੋਗ ਮਿਲ ਰਿਹਾ।
ਇਹ ਤਰੀਕ ਕਿੰਨੀ ਤੈਅ ਕਰ ਦਿੱਤੀ? ਪਿਛਲੀ ਵਾਰ ਕਿਉਂਕਿ ਗਰਮੀ ਜ਼ਿਆਦਾ ਹੋ ਗਈ ਸੀ ਤੇ ਜਿੱਦਾਂ ਸੰਗਤ ਤੋਂ ਜ਼ਿਆਦਾ ਚਿਰ ਗਰਾਊਂਡ ਵਿੱਚ ਰੁਕਿਆ ਨਹੀਂ ਜਾਂਦਾ ਸੀ।
ਹਾਂਜੀ
ਮੈਂ ਧੰਨ ਜਿਗਰਾ ਕਹਿੰਦਾ ਉਹਨਾਂ ਪਲੇਅਰਾਂ ਦਾ ਜਿਹੜੇ ਕੜਕਦੀ ਗਰਮੀ ਵਿੱਚ ਖੇਡਦੇ ਰਹੇ, ਪਰ ਫੇਰ ਵੀ ਸੰਗਤ ਨੇ ਚਲੋ ਆਪਣਾ ਸਾਥ ਦਿੱਤਾ, ਨਾਲ ਟਿਕ ਕੇ ਬੈਠੀ ਰਹੀ, ਪਰ ਗਰਮੀ ਬਹੁਤ ਸੀ।
ਹਾਂਜੀ ਬਿਲਕੁਲ ਜੀ।
ਹੁਣ ਤੁਸੀਂ ਤਰੀਕ ਕਿਹੜੀ ਹੈ?
ਇਸੇ ਇਸੇ ਕਰਕੇ ਪਿਛਲੀ ਵਾਰੀ ਅਸੀਂ ਉੱਨੀ ਮਈ ਨੂੰ ਕੀਤਾ ਸੀ, ਬਹੁਤ ਜ਼ਿਆਦਾ ਗਰਮੀ ਸੀ, ਕਿਉਂਕਿ ਮੈਨੇਜਮੈਂਟ ਵੀ ਜਿਹੜਾ ਹਨਾ ਬਹੁਤ ਦਿੱਕਤ ਆਈ ਸਾਨੂੰ, ਕਿਉਂਕਿ ਆਏ ਗਏ ਬੰਦੇ ਨੂੰ ਪਾਣੀ ਧਾਣੀ ਹਰੇਕ ਚੀਜ਼ ਦੀ ਹਨਾ ਸਹੂਲਤ ਦੇਣੀ, ਗਰਮੀ ਦਾ ਕਾਰਨ ਜਿਹੜਾ ਇਸ ਵਾਰ ਅਸੀਂ ਜਿਹੜਾ ਮਾਰਚ ਨੂੰ ਰੱਖਿਆ, ਦੋ ਮਾਰਚ ਨੂੰ ਆਪਣਾ kabaddi cup ਆ, ਇੱਕ ਮਾਰਚ ਨੂੰ ਜਿਹੜਾ ਅਸੀਂ ਕੁਸ਼ਤੀ ਦਾ ਕਰਾ ਰਹੇ ਹਾਂ ਛਿੰਝ ਦਾ, ਉਹ ਅਸੀਂ ਸੈਪਰੇਟ ਇੱਕ ਨੂੰ ਕਰ ਦਿੱਤਾ। ਪਹਿਲਾਂ ਦੋਨੇ ਇਕੱਠੇ ਹੀ ਸੀ ਉੱਨੀ ਨੂੰ, ਤੇ ਇਸ ਕਰਕੇ ਇੱਕ ਨੂੰ ਅਸੀਂ ਛਿੰਝ ਦਾ ਕਰਾਵਾਂਗੇ, ਦੋ ਮਾਰਚ ਨੂੰ ਜਿਹੜਾ ਮੇਨ ਆਪਣਾ ਕਬੱਡੀ ਦਾ ਜਿਹੜਾ ਕੱਪ ਆ ਉਹ ਹੋ ਰਿਹਾ ਜੀ। ਇੱਕ ਤਾਂ ਮੌਸਮ ਵੀ ਠੀਕ ਹੁੰਦਾ ਇਹਨਾਂ ਦਿਨਾਂ 'ਚ, ਤੇ ਇਸ ਕਰਕੇ ਦੋ ਮਾਰਚ ਆਪਣੀ ਜੀ।
ਬਈ ਭਲਵਾਨਾਂ ਦੇ ਵੀਰਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੈਂ, ਕਬੱਡੀ ਵਾਲਿਆਂ ਦੇ ਨਾਲ ਨਾਲ ਤੁਸੀਂ ਵੀ ਪੱਟਾਂ ਨੂੰ ਤੇਲ ਲਾ ਲਓ। ਸਰਪੰਚ ਸਾਹਿਬ ਨੇ ਅਨਾਉਂਸਮੈਂਟ ਕਰਤੀ ਆ ਬਈ ਅਸੀਂ ਜਿਹੜਾ ਭਲਵਾਨਾਂ ਦਾ ਜਿਹੜਾ ਘੋਲ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਆ ਜਿਹੜੇ ਉਪਰਾਲੇ ਕੀਤੇ ਜਾ ਰਹੇ ਬਹੁਤ ਵਧੀਆ। ਹੁਣ ਸਰਪੰਚ ਸਾਹਿਬ ਹੋਰ ਕੋਈ ਗੱਲ ਕੋਈ ਏਦਾਂ ਦੀ ਹੋਵੇ ਜਿਹੜੀ ਰਹਿ ਗਈ ਹੋਵੇ ਦੱਸਣੀ ਚਾਹੁੰਦੇ ਹੋ?
ਬਾਕੀ ਹਾਂਜੀ ਹੋਰ ਇੱਕ ਦਰਸ਼ਕਾਂ ਲਈ ਲੱਕੀ ਡਰਾਅ ਵੀ ਕੱਢ ਰਹੇ ਹਾਂ ਆਪਾਂ, ਜਿਸ ਦੇ ਵਿੱਚ ਬੱਤੀ ਇੰਚ ਦੀ L E D R K furniture Nurmahal ਵਾਲੇ ਵੀਰਾਂ ਵੱਲੋਂ ਦਿੱਤੀ ਜਾ ਰਹੀ ਹੈ। ਪਹਿਲਾਂ ਵੀ ਉਹਨਾਂ ਨੇ ਸਾਨੂੰ ਸਪਾਂਸਰ ਕੀਤੀ ਸੀ। ਤੇ ਇੱਕ ਅਸੀਂ ਫਿਲਟਰ ਪਾਣੀ ਵਾਲਾ ਕੱਢ ਰਹੇ ਹਾਂ, ਜਿਹੜਾ ਵੀਰ ਆਪਣਾ ਗਗਨ ਸ਼ੋਰੀ ਉਹ ਫਿਲਟਰ ਹਾਊਸ ਆ ਉਹਨਾਂ ਦਾ, ਉਹ ਉਹ ਸਾਨੂੰ ਇੱਕ ਫਿਲਟਰ ਦੇ ਰਹੇ। ਤੇ ਇੱਕ ਸਪੈਸ਼ਲੀ ਚੀਜ਼ ਅਸੀਂ ਹੁਣ ਐਡ ਕੀਤੀ ਆ, ਅਸੀਂ ਮੁਰਗਾ ਵੀ ਛੱਡਾਂਗੇ ਵਿੱਚ, ਤੇ ਪੰਜਾਹ ਸਾਲ ਤੋਂ ਉੱਤੇ ਜਿਹੜੇ ਬੰਦੇ ਉਹ 'ਚ ਐਡ ਕਰਾਂਗੇ ਫੜਨ ਲਈ, ਜਿਹੜਾ ਵੀ ਉਹਨੂੰ ਫੜੂਗਾ ਉਹਨੂੰ ਅਸੀਂ ਜਿਹੜਾ ਇੱਕ ਸਾਈਕਲ ਦਵਾਂਗੇ ਇਨਾਮ 'ਚ।
ਮਤਲਬ ਫੜਨਾ ਮੁਰਗਾ ਆ ਤੇ ਜਾਣਾ ਭਾਈ ਸਾਈਕਲ ਤੇ ਆ, ਆਹ ਕਹਿੰਦੇ ਸਰਪੰਚ ਸਾਹਿਬ।
ਹਾਂ ਹਾਂਜੀ ਬਿਲਕੁਲ। ਹਾਂਜੀ,
ਤੇ ਤਕੜੇ ਹੋ ਜਾਓ ਤੁਸੀਂ ਵੀ ਭਰਾ, ਜਿਹੜੇ ਆਪਣੇ ਮਤਲਬ ਸਿਆਣੇ। ਕਿੰਨੀ ਕੁ ਉਮਰ ਦੇ?
ਪੰਜਾਹ ਸਾਲ ਤੋਂ ਉੱਤੇ, ਪੰਜਾਹ ਸਾਲ।
ਪੰਜਾਹ ਸਾਲ ਤੋਂ ਉੱਤੇ ਵਾਲੇ।
ਹਾਂਜੀ।
ਹੁਣ ਆਪਾਂ ਵੱਧਦੇ ਹਾਂ ਅੱਗੇ ਵੱਲ ਨੂੰ। ਅੱਗੇ ਜਿਹੜਾ ਵੀਰ ਖੜਾ ਹੈ ਨਾ, ਤੁਸੀਂ ਇਸ ਵੀਰ ਨੂੰ ਸਟੇਜਾਂ ਦੇ ਉੱਤੇ ਗੀਤ ਗਾਉਂਦੇ ਸੁਣਿਆ ਹੋਣਾ, ਤੇ ਇਸ ਵੀਰ ਦਾ ਜ਼ਿਕਰ ਇੱਥੇ ਵੀ ਆ ਭਾਈ ਦਾ ਲਾਈਵ ਅਖਾੜਾ ਚ ਰਹਿਣਾ ਭਰਾ ਦਾ, ਤੇ ਉਹਦੇ ਨਾਲ ਵੀ ਗੱਲਬਾਤ ਕਰਦੇ ਆ। ਫਰਮਾਨ ਭਰਾ ਆਪਣੇ ਕੋਲ ਖੜਾ, ਸਾਡੇ ਇਲਾਕੇ ਦੀ ਸ਼ਾਨ ਆ, ਬਹੁਤ ਵਧੀਆ ਮੁੰਡਾ। ਦੇਖ ਲਓ ਵੀ ਉਮਰ ਹਜੇ ਮੁੰਡੇ ਦੀ ਥੋੜੀ ਆ, ਪਰ ਪਲਾਂਘਾਂ ਬਹੁਤ ਵੱਡੀਆਂ ਪੱਟਣ ਡਿਆ ਆ। ਬਈ ਅਸੀਂ ਇਹਦੀ ਮਾਲਕ ਅੱਗੇ ਅਰਦਾਸ ਕਰਦੇ ਆ ਵੀ ਮਾਲਕ ਇਹਨੂੰ ਹੋਰ ਤਰੱਕੀਆਂ ਬਖਸ਼ੇ, ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ, ਕੀ ਕਹਿਣਾ ਚਾਹੁੰਦੇ ਵੀਰ ਜੀ ਤੁਸੀਂ? ਪਹਿਲਾਂ ਦੋ ਬੋਲ ਸੁਣਾ ਦੇ ਯਾਰ ਉਹ ਬੰਦੇ, ਮੈਂ ਕਿਹਾ ਥੋੜਾ ਇੰਟਰਸਟ ਵੀ ਬਣਿਆ ਰਵੇ।
ਹਾਂ, ਇਹ ਗਾਣਾ ਲਿਖਿਆ ਸੀ ਮੇਰਾ ਤੇ ਕਰਨ ਦਾ ਵੀਰ ਨੇ ਗਾਇਆ ਸੀ। ਹੋ ਗੱਡੀ ਚੱਕ ਕੇ ਨਾ ਪਿੱਛੇ ਪਿੱਛੇ ਆਇਆ ਕਰਨੀ, ਸਾਡੇ ਗੋਲੀ ਗੋਲੀ ਵੱਜਣੇ ਦਾ ਚਾਂਸ ਗੋਰੀਏ। ਸੋ ਹੋਰ ਵੀ ਬਥੇਰੇ ਗਾਣੇ ਲਿਖੇ ਤੇ ਆਪਣੇ ਵੀ ਹੁਣ ਕਰ ਰਹੇ ਆ। ਤੇ ਇਹ
ਇੱਕ ਫਿਲਮ ਵਿੱਚ ਵੀ ਗੀਤ ਆਇਆ ਸੀ, ਉਹ ਕਿਹੜਾ ਸੀ?
ਫਿਲਮ ਡੰਕੀ ਫਿਲਮ ਸੀ ਸ਼ਾਹਰੁਖ ਖਾਨ ਦੀ, ਉਹਦੇ ਵਿੱਚ ਵੀ ਗੀਤ ਸੀਗਾ, ਉਹ ਹਿੰਦੀ ਗਾਣਾ ਸੀਗਾ।
ਕਿਹੜਾ ਸੀ? ਉਹਦੇ ਵੀ ਦੋ ਬੋਲ ਸੁਣਾ ਦੇ ਯਾਰ।
ਯਾਰ ਉਹ ਹਿੰਦੀ ਸੀਗਾ, ਉਹ ਥੋੜਾ ਔਖਾ ਗਾਣਾ।
ਅੱਛਾ, ਉਹ ਲਫ਼ਜ਼ ਲਿਖਣੇ ਸੌਖੇ ਆ ਪਰ ਬੋਲਣੇ ਥੋੜਾ ਪੰਜਾਬੀ ਬੰਦੇ ਨੂੰ ਔਖੇ ਹੋ ਜਾਂਦੇ।
ਉਹ ਵੱਡੇ ਆਰਟਿਸਟ ਨੇ, ਹਾਂ ਲਫ਼ਜ਼ ਸੀਗੇ ਗਾਉਣੇ ਔਖੇ। ਹਾਂ ਬਿਲਕੁਲ, ਹਾਂ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ।
ਮੇਰੀ ਵੀ ਹਿੰਦੀ ਹਮਕੋ ਤੁਮਕੋ ਵਿੱਚ ਗੜਬੜ ਹੋ ਜਾਂਦੀ ਆ, ਹੋ ਜਾਂਦਾ। ਤੇ ਉਦੋਂ ਨੂੰ ਕਿੰਨੇ ਘੰਟੇ ਚੱਲੂਗਾ ਕੰਮ?
ਸੋ ਇਹ ਸਾ ਖੁੱਲਾ ਟਾਈਮ ਹੈ ਜੀ, ਖੁੱਲਾ ਟਾਈਮ, ਹਾਂ ਖੁੱਲਾ।
ਖੁੱਲਾ ਅਖਾੜਾ ਲੱਗੂਗਾ।
ਪਿਛਲੀ ਵਾਰ ਵੀ ਵਧੀਆ ਰੌਣਕ ਲੱਗ ਗਈ ਸੀਗੀ ਤੇ ਇਸ ਵਾਰ ਵੀ ਯਤਨ ਕਰ ਰਹੇ ਹਾਂ ਵੀ ਵਧੀਆ ਖੁੱਲਾ ਅਖਾੜਾ ਲੱਗੂਗਾ ਤੇ ਕੋਈ ਸਮੇਂ ਦਾ ਪਾਬੰਦੀ ਨਹੀਂ, ਕੋਈ ਕੁਛ ਨਹੀਂ।
ਨਹੀਂ ਭਰਾ ਨੇ ਵੀ ਪਿਛਲੀ ਵਾਰ ਵੀ ਭਰਾ ਨੇ ਯਾਰ ਪੂਰੇ ਰੰਗ ਬੰਨੇ ਸੀ। ਮਤਲਬ ਯਾਰ ਸਾਡਾ ਫਰਜ਼ ਬਣਦਾ ਵੀ ਅਸੀਂ ਆਪਣੇ ਜਿਹੜੇ ਪਿੰਡ ਦੇ ਵੀਰ ਆ ਉਹਨਾਂ ਦਾ ਵੀ ਸਾਥ ਦਈਏ, ਸਾਡੇ ਇਲਾਕੇ ਦੇ ਜਿਹੜੇ ਵੀਰ ਆ ਉਹਨਾਂ ਦੀ ਸਪੋਰਟ ਕਰੀਏ। ਅਸੀਂ ਹੋਰ ਨਹੀਂ ਕੁਝ ਕਰ ਸਕਦੇ ਤਾਂ ਘਰ ਬੈਠੇ ਇਸ ਵੀਡੀਓ ਨੂੰ ਲਾਈਕ ਕਰਕੇ ਤੇ ਗਾਂਹ ਅੱਗੇ ਤੋਂ ਅੱਗੇ ਪਹੁੰਚਾ ਸਕਦੇ। ਜਿਹੜੇ ਕਬੱਡੀ ਦੇ ਸ਼ੌਕੀਨ ਆ, ਕਲਾਕਾਰੀ ਦੀ ਸੁਣਨ ਦੇ ਸ਼ੌਕੀਨ ਆ, ਜਾਂ ਜਿਹੜੇ ਘੋਲਾਂ ਦੇ ਸ਼ੌਕੀਨ ਆ, ਜਾਂ ਜਿਹੜੇ ਕੁੱਕੜ ਫੜਨ ਦੇ ਸ਼ੌਕੀਨ ਆ, ਉਹ ਵੀਰ ਇੱਥੇ ਪਹੁੰਚ ਤਾਂ ਸਕਣ। ਸੋ ਅੱਗੇ ਗੱਲ ਕਰਦੇ ਆ ਆਪਣੇ ਵੀਰ ਨਾਲ। ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਇਹ ਵੀਰ ਨਾਲ ਨਾ ਮੇਰਾ ਬਹੁਤ ਪਿਆਰ ਆ, ਮਤਲਬ ਮੇਰੇ ਨਾਲ ਜਿੱਦਾਂ ਦੁੱਖ ਸੁੱਖ ਸਾਂਝਾ ਕਰ ਲੈਂਦਾ ਹੁੰਦਾ। ਤੇ ਅੱਜ ਅਸੀਂ ਖੁਸ਼ੀ ਦੇ ਟਾਈਮ ਤੇ ਇਕੱਠੇ ਹੋਏ ਆ ਕਿਉਂਕਿ ਵਧੀਆ ਉਪਰਾਲਾ ਕਰਨ ਲੱਗੇ ਇਹ। ਹੋਰ ਕੋਈ ਨਵੀਂ ਗੱਲ ਜਿਹੜੀ ਸਰਪੰਚ ਸਾਹਿਬ ਤੋਂ ਰਹਿ ਗਈ ਹੋਵੇ ਤੁਸੀਂ ਦੱਸਣਾ ਚਾਹੁੰਦੇ ਹੋ?
ਸਰਪੰਚ ਸਾਹਿਬ ਤੋਂ ਵਧੀਆ ਉਪਰਾਲਾ ਆ ਤੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਕਰਾ ਰਹੇ ਆ। ਐਨ ਆਰ ਆਈ ਵੀਰਾਂ ਨੇ, ਪਿੰਡ ਦੇ ਸੱਜਣ ਮਿੱਤਰ ਸਾਰਿਆਂ ਦੇ ਸਹਿਯੋਗ ਨਾਲ ਕਰਾ ਰਹੇ ਆ ਤੇ ਸਾਰਿਆਂ ਨੂੰ ਖੁੱਲੇ ਸੱਦੇ ਆ ਤੇ ਸਾਰੇ ਹੁੰਮ ਹੁਮਾ ਕੇ ਪਹੁੰਚਣ। ਅਰੇਂਜਮੈਂਟ ਬਹੁਤ ਵਧੀਆ ਕੀਤਾ ਆ, ਅਗਲੀ ਵਾਰ ਤੋਂ ਵੀ ਪਲੱਸ ਕੋਸ਼ਿਸ਼ ਕੀਤੀ ਹੈ ਕਰਨ ਦੀ।
ਮਤਲਬ ਕਿੰਨਾ ਕੁ ਤੁਹਾਨੂੰ ਐਸਟੀਮੇਟ ਹੈਗਾ ਕਿੰਨਾ ਖਰਚਾ ਆ ਜਾਊਗਾ? ਕਿਉਂਕਿ ਤੁਸੀਂ ਪਿਛਲੀ ਵਾਰ ਵੀ ਮੇਨਟੇਨ ਕੀਤਾ, ਉਦੋਂ ਪਿਛਲੀ ਵਾਰ ਵੀ ਕੀਤਾ, ਕਿੰਨਾ ਕੁ ਲਗਭਗ ਮਤਲਬ ਲੱਗਣ ਦਾ ਅਸਾਰ ਹੈਗੇ ਆ?
ਦੇਖੋ ਜੀ, ਇਹ ਤੀਜਾ ਕਰਾ ਰਹੇ ਅਸੀਂ। ਪਹਿਲਾਂ ਇਹ ਕਰਾਇਆ ਸੀ, ਫਿਰ ਦੂਜਾ, ਹੁਣ ਤੀਜਾ। ਇਹ ਮੇਰੇ ਹਿਸਾਬ ਨਾਲ ਐਕਸੀਮੈਂਟ ਦਸ ਬਾਰਾਂ ਲੱਖ ਤਾਂ ਹੈਗਾ ਇੰਨਾ ਕੁ ਤਾਂ।
ਮਤਲਬ ਵੱਡੇ ਉਪਰਾਲਿਆਂ ਵਿੱਚ ਖਰਚੇ ਵੀ ਵੱਡੇ ਹੋ ਜਾਂਦੇ ਆ।
ਵੱਡੇ ਉਪਰਾਲੇ ਖਰਚੇ, ਹਾਂਜੀ, ਬਾਕੀ ਵੱਧ ਘੱਟ ਵੀ ਥੋੜਾ ਹੋ ਸਕਦਾ, ਪਰ ਸਾਡਾ ਐਕਸੀਮੈਂਟ ਦਸ ਬਾਰਾਂ ਲੱਖ ਤਾਂ ਇਨ ਹਾਂਜੀ ਹਾਂਜੀ, ਟੀਮਾਂ ਵੱਡੀਆਂ ਆਉਣੀਆਂ ਜੀ, ਓਪਨ ਦੀਆਂ ਟੀਮਾਂ ਆਉਣੀਆਂ ਵਾ।
ਮਤਲਬ ਇੰਨਾ ਕੁ ਤਾਂ ਚਾਹੀਦਾ ਕੋਲ ਜੇ ਐਡਾ ਉਪਰਾਲਾ ਕਰਾਉਣਾ। ਵੱਡੀਆਂ ਟੀਮਾਂ ਆਉਣੀਆਂ ਤੇ
ਫਿਰ ਆਪਣਾ ਹਸਨ ਮਾਨਕ ਦਾ ਖੁੱਲਾ ਅਖਾੜਾ ਤੇ ਫਰਮਾਨ ਵੀਰ ਸਾਡੇ ਪਿੰਡ ਦੀ ਸ਼ਾਨ, ਇਹਨਾਂ ਦਾ ਵੀ ਖੁੱਲਾ ਅਖਾੜਾ ਵਾ।
ਤੇ ਹਸਨ ਮਾਨਕ ਉਹਦਾ ਖੁੱਲਾ ਖਾੜਾ, ਖੁੱਲਾ ਖਾੜਾ ਲੱਗੂਗਾ।
ਤੇ ਬਾਕੀ ਵੀ ਅਰੇਂਜਮੈਂਟ ਬਹੁਤ ਵਧੀਆ ਆ, ਲੱਕੀ ਡਰਾ ਵਗੈਰਾ ਕਾਫੀ ਕੁਛ ਆ।
ਜਿੱਦਾਂ ਪਿਛਲੀ ਵਾਰ ਤੁਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਪ੍ਰੋਗਰਾਮ ਕੀਤਾ ਸੀ, ਐਤਕੀ ਕੀ ਵਿਚਾਰ ਆ? ਉਦਾਂ ਹੀ ਉਹਨਾਂ ਲੀਹਾਂ ਉੱਤੇ ਚੱਲੂਗੇ?
ਬਿਲਕੁਲ ਚੱਲਾਂਗੇ ਜੀ। ਇਹ ਪਾਰਟੀ ਦਾ ਪਾਰਟੀ ਵਾਈ ਦਾ ਕੰਮ ਹੀ ਕੋਈ ਨਹੀਂ ਹੈਗਾ।
ਇਹ ਤਾਂ ਸਾਰੇ ਭਰਾਵਾਂ ਦੇ ਸੰਯੋਗ ਨਾਲ ਆ, ਕੋਈ ਵੀ ਆ ਸਕਦਾ ਆ। ਇਹ 'ਚ ਕੋਈ ਪਾਰਟੀ ਬਾਜੀ ਦਾ ਤੇ ਮੇਰੇ ਹਿਸਾਬ ਨਾਲ ਕੋਈ ਨਹੀਂ ਹੈਗਾ ਵੀ ਇੱਦਾਂ ਦਾ ਤਾਂ ਕੋਈ ਕੰਮ ਨਹੀਂ ਹੈਗਾ, ਸਾਰੇ ਭਰਾਵਾਂ ਨੂੰ ਦੇ ਨਾਲ ਹੀ ਆ ਭਾਜੀ ਇਹ।
ਮੈਂ ਰਲ ਮਿਲ ਕੇ ਸਾਰੇ ਵੀਰਾਂ ਨੂੰ ਇਕੱਠੇ ਹੋ ਕੇ ਇਹ- ਇਸ ਦਾ ਸਹਿਯੋਗ ਕਰਨਾ ਚਾਹੀਦਾ। ਚੰਗੇ ਉਪਰਾਲੇ ਹੋਣੇ ਚਾਹੀਦੇ ਆ। ਅਹ ਪੰਜਾਬ ਦੀ ਜਿਹੜੀ ਆ ਨੌਜਵਾਨੀ ਇਹਨਾਂ ਉਪਰਾਲਿਆਂ ਨਾਲ ਨਸ਼ੇ ਤੋਂ ਵੀ ਦੂਰ ਰਹਿੰਦੀ ਆ ਤੇ ਸਾਨੂੰ ਅਹ ਬੱਚਿਆਂ ਨੂੰ ਦੇਖ ਕੇ ਸ਼ੌਂਕ ਪੈਦਾ ਹੁੰਦੇ ਆ ਵੀ ਭਾਈ ਅਸੀਂ ਵੀ ਇਹਨਾਂ ਸਟਾਰ ਪਲੇਅਰਾਂ ਵਰਗੇ ਬਣੀਏ ਤੇ ਅਸੀਂ ਵੀ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰੀਏ। ਆਪਣੇ ਜਿਹੜੇ ਪਰਿਵਾਰਾਂ ਵਿੱਚ ਕਈ ਵੇਲੇ ਕੋਈ ਤੰਗੀਆਂ ਹੁੰਦੀਆਂ ਆ, ਕਈ ਵੇਲੇ ਪੈਸੇ ਵੱਲੋਂ ਤੰਗੀ ਹੁੰਦੀ ਆ, ਮੁੰਡੇ ਇਦਾਂ ਦੇ ਵੀ ਦੇਖੇ ਆਪਾਂ ਜਿਹੜੇ ਮਿਹਨਤ ਕਰਕੇ ਆਪਣੇ ਪਰਿਵਾਰ ਸੌਖੇ ਕਰ ਦਿੰਦੇ, ਆਪਣੀਆਂ ਤਿੰਨ ਤਿੰਨ ਪੀੜ੍ਹੀਆਂ ਸੌਖੀਆਂ ਕਰ ਦਿੰਦੇ, ਉਹਨਾਂ ਦੀ ਮਿਹਨਤ ਬੋਲਦੀ ਆ। ਸੋ ਇਹ- ਇਹਨਾਂ ਚੀਜ਼ਾਂ ਤੋਂ ਅ, ਬੱਚਿਆਂ ਨੂੰ ਵੀ ਸਿੱਖਣ ਨੂੰ ਮਿਲਦਾ ਆ। ਸੋ ਹੁਣ ਅ, ਭਾਜੀ ਇੱਧਰ ਸੱਭਰਵਾਲ ਸਾਹਿਬ ਨਾਲ ਗੱਲ ਹੋ ਗਈ ਤੇ ਲਾਡੀ ਭਾ ਨਾਲ, ਤਾਂ ਹੁਣ ਅ, ਇੱਧਰ ਸਨੀ ਭਾ, ਅ, ਪ- ਮਤਲਬ ਪ੍ਰਸ਼ਾਸਨ ਦਾ ਜਿਹੜਾ ਸਾਥ ਹੈ ਉਹ ਵੀ ਪੂਰਾ ਰਹੂਗਾ। ਪਿਛਲੀ ਵਾਰ ਵੀ ਡਿਊਟੀਆਂ ਪੂਰੀਆਂ ਦਿੱਤੀਆਂ ਸੀ ਭਰਾ ਉਹਨਾਂ ਨੇ।
ਬਿਲਕੁਲ ਬਿਲਕੁਲ
ਤੇ ਭਾਜੀ ਅ, ਤੁਸੀਂ ਚਲੋ ਸਾਡੇ ਇੱਥੇ ਇਲਾਕੇ ਵਿੱਚ ਅ, ਇੱਥੇ ਸਟੇਜ ਆਪਣੇ ਦੇਖਦੇ ਆ ਸਾਰਾ ਕੁਝ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੇਵਾ ਕਰਦੇ ਆ, ਤੁਹਾਡੇ ਪਿੰਡ ਵਿੱਚ ਟੂਰਨਾਮੈਂਟ ਆ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ। ਅਪੀਲ ਇਹੀ ਆ ਮੋਂਟੀ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਐਨ ਆਰ ਆਈ ਵੀਰਾਂ ਦਾ। ਦੂਜਾ ਤੁਸੀਂ ਗਰਾਊਂਡ ਵੱਲ ਝਾਤੀ ਮਾਰੋਗੇ, ਦੇਖੋ ਵੀ ਜਿਹੜੀਆਂ ਬਾਹਰ ਵਿਦੇਸ਼ਾਂ ਦੇ ਵਿੱਚ ਗਰਾਊਂਡਾਂ, ਉਸ ਲੈਵਲ ਦੀ ਸਾਡੀ ਗਰਾਊਂਡ ਆ, ਜਿਹਦੇ ਲਈ ਅਸੀਂ ਸਰਪੰਚ ਸਾਹਿਬ, ਗ੍ਰਾਮ ਪੰਚਾਇਤ ਨੂੰ ਤੇ ਜਿਹੜੇ ਪ੍ਰਬੰਧਕ ਹੈ ਗਰਾਊਂਡ ਦੇ ਤੇ ਐਨ ਆਰ ਆਈ ਵੀਰਾਂ ਨੂੰ ਧੰਨਵਾਦ ਕਰਦੇ ਆ ਵੀ ਇਦਾਂ ਦੀਆਂ ਗਰਾਊਂਡਾਂ ਜਿਹੜੀਆਂ ਇਹ ਕਿਤੇ ਕਿਤੇ ਟਾਵੇਂ ਟਾਵੇਂ ਪਿੰਡਾਂ 'ਚ ਮਿਲਦੀਆਂ ਜੀ। ਦੂਜੀ ਗੱਲ ਇਹ ਹੈ ਵੀ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਬਹੁਤ ਵਧੀਆ ਉਪਰਾਲਾ ਸਰਪੰਚ ਸਾਹਿਬ ਵੱਲੋਂ ਤੀਜਾ ਕੱਪ ਜਿਹੜਾ ਕਰਵਾਇਆ ਜਾ ਰਿਹਾ, ਹੁੰਮ ਹੁਮਾ ਕੇ ਪਹੁੰਚੋ, ਤੁਹਾਨੂੰ ਐਤਕੀ ਕੁਝ ਵੱਖਰਾ ਦੇਖਣ ਨੂੰ ਮਿਲੂਗਾ, ਅੱਗੇ ਨਾਲੋਂ ਵਧੀਆ ਕਰਾਂਗੇ ਜੀ। ਕੋਸ਼ਿਸ਼ ਕਰਦੇ ਹਾਂ ਜੋ ਵੀ ਸਰਪੰਚ ਸਾਹਿਬ ਹੋਣੀ ਜਾਂ ਪਿੰਡ ਦੇ ਵੱਲੋਂ ਜੋ ਵੀ ਸੇਵਾ ਲਾਈ ਦੀ ਉਹ ਆਪਾਂ ਨਿਭਾਈ ਦੀ ਆ, ਜੋ ਇਹਨਾਂ ਨੂੰ ਹੁਕਮ ਹੁੰਦਾ ਉਹ ਤੇ ਚੜੀਦਾ ਨਹੀਂ।
ਇਹਨਾਂ ਨੂੰ ਸੇਵਾ ਮੈਂ
ਹਾਂਜੀ, ਆ ਦੇਖ ਲਓ, ਮੈਂ ਤਾਂ ਕਹਿੰਦਾ ਇਹ ਭਰਾ ਇਕੱਲਾ ਖਰੇ ਡਿਊਟੀ ਕਰਦਾ, ਭਰਾ ਬੋਲ ਵੀ ਵਧੀਆ ਲੈਂਦਾ ਆ, ਜਵਾਬ ਵਧੀਆ ਦਿੱਤੇ ਭਰਾ ਨੇ। ਹਾਂਜੀ ਸਰਪੰਚ ਸਾਹਿਬ।
ਤੇ ਇੱਕ ਚੀਜ਼ ਹੋਰ ਆ ਜੀ, ਇਹ ਸਾਡੇ ਵੀਰ ਨੇ ਪਿਛਲੇ ਕੱਪ ਤੇ ਕਿਹਾ ਸੀ ਵੀ ਹਸਨ ਮਾਣਕ ਦੀ ਜਿਹੜੀ ਸੇਵਾ ਆ ਮੇਰੀ ਆ, ਤੇ ਉਹ ਸਾਡੇ ਸਨੀ ਭਾਜੀ ਵੱਲੋਂ ਜਿਹੜਾ ਹਸਨ ਮਾਣਕ ਦੀ ਸੇਵਾ ਆ, ਫਰਮਾਨ ਜੀ ਜਿਹੜਾ ਇਹ ਅਖਾੜਾ ਆ ਉਹ ਭਰਾ ਵੱਲੋਂ ਸੇਵਾ ਆ, ਜਿੰਨੀ ਵੀ ਹਾਂ ਜਿੰਨਾ ਵੀ ਖਰਚਾ ਇਹ ਭਰਾ ਵੱਲੋਂ ਆ।
ਮੈਂ ਦੋਨੇ ਭਰਾ ਰਲ ਕੇ ਕਰ ਰਹੇ ਆ।
ਤੇ ਬਾਕੀ ਸਾਡੇ ਹੋਰ ਵੀ ਜਿੰਨੇ ਸਹਿਯੋਗੀ ਸੱਜਣ ਬਹੁਤ ਨੇ, ਤੇ ਨਾਮ ਗਿਣਾਈਏ ਤਾਂ ਬਹੁਤ ਵੀਡੀਓ ਲੰਮੀ ਹੋ ਜਾਣੀ ਆ।
ਬਹੁਤ ਧੰਨਵਾਦ ਆ ਬਾਈ।
ਸੂਰਜ ਕੈਨੇਡਾ, ਕਾਲੇ ਭਾਜੀ ਹੁਣੀ, ਰੋਹਿਤ ਜੀ, ਹੋਰ ਵੀ ਬਾਬਾ ਕਾਲਾ ਜੀ, ਜਿੰਨੇ ਬੰਦੇ ਸਾਡੇ ਸਿਆਣੇ ਵੀ ਸਾਡੇ ਨਾਲ ਆ।
ਤੇ ਅਹ, ਭਾਜੀ ਤੁਸੀਂ ਮਤਲਬ ਜਿੱਦਾਂ ਇਸ ਵੇਲੇ ਜਿਹੜਾ ਕਹਿੰਦੇ ਅਖਾੜਾ ਲੱਗਣਾ, ਉਹਦੇ ਵਿੱਚ ਤੁਹਾਡਾ ਯੋਗਦਾਨ ਅ, ਮਤਲਬ ਤੁਹਾਡੇ ਵੱਲੋਂ ਫਰਮਾਨ ਭਾ ਨੇ ਕਰਨਾ, ਤੁਹਾਡੇ ਕੀ ਮਨ ਵਿੱਚ ਆਇਆ ਵੀ ਇਹ ਜ਼ਿੰਮੇਵਾਰੀ ਮੈਂ ਚੱਕਣੀ ਹੈ?
ਹਾਂਜੀ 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 ਬਿਲਕੁਲ ਬਿਲਕੁਲ। ਅਹ ਜ਼ਿੰਮੇਵਾਰੀ ਭਾਜੀ ਇਦਾਂ ਸੀਗੀ, ਕਹਿੰਦੇ ਵੀ ਖੇਡਾਂ ਦੇ ਨਾਲ ਨਾਲ ਸੱਭਿਆਚਾਰਕ ਦਾ ਵੀ ਜਿਹੜਾ ਆਪਾਂ ਧਿਆਨ ਰੱਖੀਦਾ ਪੂਰਾ, ਤੇ ਬਾਕੀ ਇਹ ਸਾਡਾ ਫਰਮਾਨ ਭਰਾ ਸਾਡੇ ਪਿੰਡ ਦੀ ਸ਼ਾਨ ਆ। ਇਹਨਾਂ ਦੇ ਜਿਹੜੇ ਗਾਣੇ ਤੁਸੀਂ ਸੁਣੇ ਹੋਣੇ ਆ, ਅਹ ਗੱਡੀ ਚੱਕ ਕੇ ਨਾ ਪਿੱਛੇ ਪਿੱਛੇ ਆਇਆ ਕਰਨੀ, ਸੋਹਣੇ ਸੋਹਣੇ ਸੂਟ ਸਵਾਉਂਦਾ ਰਹੀ ਜੱਟੀ ਨੂੰ ਨਿਮਰਤ ਖਹਿਰਾ ਨੇ ਗਾਇਆ, ਝਾਂਜਰ ਗਵਾਚ ਗਈ ਮੇਰੀ ਰਵਨੀਤ ਨੇ ਗਾਇਆ, ਤੇ ਹੋਰ ਵੀ ਐਮੀ ਨੇ ਬਹੁਤ ਸਾਰੇ ਗੀਤ ਜਿਹੜੇ ਕਿ ਹਜੇ ਤੁਸੀਂ ਨਹੀਂ ਸੁਣੇ ਹੋਣੇ, ਦੀਪ ਜੰਡੂ ਨੇ ਬਹੁਤ ਗੀਤ ਕੀਤੇ ਆ, ਤੇ ਸਾਡੇ ਇਹਨਾਂ ਨਾਲ ਭਰਾਵਾਂ ਦੇ ਸਹਿਯੋਗ ਨਾਲ ਸਾਰਾ ਹੁੰਦਾ। ਤੇ ਇਸ ਕਰਕੇ ਦਰਸ਼ਕਾਂ ਦਾ ਜਿਹੜਾ ਮਨੋਰੰਜਨ ਵਾਸਤੇ ਆਪਾਂ ਇਸ ਕਰਕੇ ਆਪਾਂ ਜਿਹੜਾ ਫਰ- ਆਪਣੇ ਹਸਨ ਮਾਣਕ ਦਾ ਅਖਾੜਾ ਜਿਹੜਾ ਉਹ ਕਰਾ ਰਹੇ ਹਾਂ ਵੀ ਨਾਲ।
ਭਾਜੀ ਇੱਕ ਗੱਲ ਪੁੱਛਦੇ ਨਹੀਂ ਹੁੰਦੇ ਉਦਾਂ ਜਦੋਂ ਵੀਡੀਓ ਬਣਾਉਂਦੇ ਹੁੰਦੇ, ਪਰ ਮੈਂ ਪੁੱਛਣ ਲੱਗਾ, ਅ, ਮਾਣਕ ਸਾਹਿਬ ਨੇ ਕਿੰਨੇ ਕੁ ਪੈਸੇ ਕਿਹਾ ਹਸਨ ਮਾਣਕ ਨੇ?
ਉਹ ਭਾਜੀ ਨਹੀਂ, ਇਹ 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 ਭਾਜੀ ਇਹ ਇਹ ਸੈਪਰੇਟ ਆ, ਉਹਨਾਂ ਨਾਲ ਸਾਡਾ ਦਿਲੀ ਪਿਆਰ ਆ।
ਮੈਂ ਪੈਸੇ ਕਿੰਨੇ ਕੁ ਦੇਣੇ? ਇਹ ਵਿਚਲੀ ਗੱਲ ਆ, ਇਹ ਮੈਂ ਪੁੱਛਣੀ ਪੁੱਛਣੀ ਹੁਣ ਵੀਡੀਓ ਬਣਦੀ ਆ ਇਹ।
ਉਹਨਾਂ ਦੇ ਕੋਈ ਅਜੀਜ਼ ਦੋਸਤ ਨੇ, ਸਾਡੇ ਵੀ ਅਜੀਜ਼ ਨੇ, ਉਹ ਸਾਡੇ ਮਤਲਬ ਪਰਿਵਾਰਕ ਤੌਰ ਤੇ ਆ ਰਹੇ ਆ। ਉਹ ਕੋਈ ਇਦਾਂ ਦਾ ਕੋਈ ਲੈਣ ਦੇਣ ਵਾਲਾ ਜੋ ਹੋਊਗਾ ਉਹਨਾਂ ਨਾਲ ਆਪਾਂ ਤੁਹਾਨੂੰ ਬਾਅਦ ਚ ਦੱਸ ਦਾਂਗੇ, ਆਫ ਕੈਮਰਾ ਦੱਸ ਦਾਂਗੇ।
ਅਹ ਨਹੀਂ ਚਲੋ, ਅਹ ਭਰਾ ਦੇ ਪਿਆਰ ਕਰਕੇ ਆਉਣਾ, ਮੈਂ ਤਾਂ ਉਦਾਂ ਯਾਰ ਅ- ਹਾਸਾ ਮਜ਼ਾਕ ਕਰਦਾ ਸੀ, ਮੈਂ ਕਿਹਾ ਤੁਸੀਂ ਬੋਰ ਨਾ ਹੋ ਜਾਓ ਸਾਨੂੰ ਸੁਣਦੇ ਸੁਣਦੇ, ਕਿਉਂਕਿ ਅ, ਅਸੀਂ ਤੇ ਵੀਡੀਓ ਬਣਾਉਣੀ ਹੁੰਦੀ ਭਰਾ ਸਾਡੇ ਨਾਲੇ ਪਿੰਡ ਦਾ, ਨਗਰ ਦਾ, ਆਲੇ ਦੁਆਲੇ ਦੇ ਨਗਰਾਂ ਦਾ ਇਹ ਕੰਮ ਆ, ਸਾਂਝਾ ਕੰਮ ਆ ਨਾ। ਸਾਡਾ ਫਰਜ਼ ਬਣਦਾ ਵੀ ਅਸੀਂ ਉਹ ਚੀਜ਼ਾਂ ਵੀ ਦਿਖਾ ਲਈਏ ਜਿਹੜੀਆਂ ਚੀਜ਼ਾਂ ਨਾਲ ਅ, ਅ, ਬੱਚਿਆਂ ਨੂੰ ਸੇਧ ਮਿਲਣੀ ਆ ਨਾ। ਤੇ ਵੀਰ ਜੀ, ਇੱਕ ਵਾਰੀ ਸਾਰਿਆਂ ਦਾ ਧੰਨਵਾਦ ਕਰ ਦਿਓ, ਸਾਰੇ ਜਿੰਨੇ ਵੀਰ ਤੁਹਾਡਾ ਸਹਿਯੋਗ ਕਰ ਰਹੇ ਆ।
ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਜਿੰਨੇ ਵੀ ਮੇਰੇ ਸਹਿਯੋਗੀ ਸੱਜਣ ਆ, ਚਾਹੇ ਉਹ ਆਂਢ ਗੁਆਂਢ ਪਿੰਡਾਂ ਦੇ ਆ, ਚਾਹੇ ਉਹ ਪਿੰਡ ਦੇ ਨੇ, ਚਾਹੇ ਉਹ ਐਨ ਆਰ I ਵੀਰ ਨੇ, ਤੇ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ, ਦੋ ਤਰੀਕ ਨੂੰ ਸਾਰਿਆਂ ਨੂੰ ਖੁੱਲੇ ਸੱਦੇ ਆ, ਇਸ ਕਬੱਡੀ ਕੱਪ ਵਿੱਚ ਜ਼ਰੂਰ ਆਓ, ਦੇਖਣ ਯੋਗ ਮਾਹੌਲ ਹੋਊਗਾ। ਵਧੀਆ ਤਰੀਕੇ ਨਾਲ ਅਸੀਂ ਮੈਨੇਜਮੈਂਟ ਕੀਤੀ ਆ। ਸਾਰਿਆਂ ਨੂੰ ਸਾਡੀ ਪੂਰੀ ਟੀਮ ਵੱਲੋਂ, ਪੂਰੀ ਪੰਚਾਇਤ ਵੱਲੋਂ, ਪੂਰੇ ਪਿੰਡ ਵਾਸੀਆਂ ਵੱਲੋਂ ਖੁੱਲੇ ਸੱਦੇ ਆ ਜੀ।
ਹਾਂਜੀ ਦੋਸਤੋ, ਆਹ ਗਰਾਊਂਡ ਆ ਜੀ ਜਿੱਥੇ ਦੋ ਤਰੀਕ ਨੂੰ, ਦੋ ਮਾਰਚ ਨੂੰ ਭਾਈ ਬਈ ਜਿਹੜਾ ਕਬੱਡੀ ਦਾ ਕੱਪ ਹੋਣ ਜਾ ਰਿਹਾ ਆ।
ਹਾਂਜੀ।
ਗਰਾਊਂਡ ਦੇ ਦਰਸ਼ਨ ਕਰ ਲਓ, ਜਲੰਧਰ ਜ਼ਿਲ੍ਹੇ ਦੇ ਪਿੰਡ ਭੋਡੇ ਸਪਰਾਵਾਂ। ਸਾਡੇ ਇੱਥੇ ਦੋ ਸਪਰਾਵਾਂ ਵੱਜਦੀਆਂ ਭਾਈ, ਇੱਕ ਵੱਡੀਆਂ ਤੇ ਇੱਕ ਭੋਡੇ ਸਪਰਾਵਾਂ। ਇਹ ਜਿਹੜਾ ਉਪਰਾਲਾ ਆ ਭੋਡੇ ਸਪਰਾਵਾਂ ਵਿੱਚ ਹੋਣਾ। ਸੋ ਤੁਹਾਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਅਪੀਲ ਕਰਦੇ ਹਾਂ। ਤੁਸੀਂ ਜਿਹੜੇ ਵੀਰ ਆਪਣੇ ਆਲੇ ਦੁਆਲੇ ਨਗਰਾਂ ਦੇ ਆ, ਜਿਨ੍ਹਾਂ ਨੂੰ ਸ਼ੌਂਕ ਆ, ਤੇ ਉਹ ਜ਼ਰੂਰ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਇੱਥੇ ਪਹੁੰਚੋ ਤੇ ਇਹਨਾਂ ਵੀਰਾਂ ਦਾ ਸਹਿਯੋਗ ਕਰੋ ਜੀ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਮੰਗਦਾ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।